ਰੋਂਦਿਆਂ ਨਿਆਣੇ ਨੂੰ ਵਰਾਉਣ ਵਾਸਤੇ ਲਾ ਕੇ ਫੋਨ ਧਰਤਾ। ਨੰਨ੍ਹੀਆਂ ਅੱਖਾਂ ਦੀ ਘਟ ਚੱਲੀ ਰੋਸ਼ਨੀ, ਕੰਨੋਂ ਬੋਲਾ ਕਰਤਾ। ਨੰਨ੍ਹੀਆਂ ਅੱਖਾਂ ਦੀ ਘਟ ਚੱਲੀ ਰੋਸ਼ਨੀ, ਕੰਨੋਂ ਬੋਲਾ ਕਰਤਾ।
ਨਿਆਣਾ ਵੀ ਸਿਆਣਾ ਛੱਡਦੇ ਨਾ ਫੋਨ ਜੀ, ਰਹਿੰਦੇ ਨੇ ਫਰੋਲਦੇ।
ਝੂਠਾਂ ਵਾਲੀ ਪੰਡ ਖੀਸੇ ਵਿੱਚ ਪਾਈ ਆ, ਸੱਚ ਤਾਂ ਨਹੀਂ ਬੋਲਦੇ। ਝੂਠਾਂ ਵਾਲੀ ਪੰਡ ਖੀਸੇ ਵਿੱਚ ਪਾਈ ਆ, ਸੱਚ ਤਾਂ ਨਹੀਂ ਬੋਲਦੇ। ਕੰਧੋਂ ਲੱਗੇ ਪਰਦੇਸ਼ ਵਰਗੀ ਗੱਲਬਾਤ ਫੋਨ ਤੇ। ਹਾਸੇ ਠੱਠੇ ਮੁੱਕੇ, ਨੈਟ ਭਾਰੂ ਪੈ ਗਿਆ ਦਿਲਾਂ ਦੇ ਸਕੂਨ ਤੇ। ਹਾਸੇ ਠੱਠੇ ਮੁੱਕੇ, ਨੈਟ ਭਾਰੂ ਪੈ ਗਿਆ ਦਿਲਾਂ ਦੇ ਸਕੂਨ ਤੇ।
ਮੁੱਕ ਗਈਆਂ ਸਾਂਝਾਂ, ਵਿਸ਼ਵਾਸ ਟੁੱਟ ਗਏ, ਨਾ ਬੁਲਾਇਆ ਬੋਲਦੇ।
ਝੂਠਾਂ ਵਾਲੀ ਪੰਡ ਖੀਸੇ ਵਿੱਚ ਪਾਈ ਆ, ਸੱਚ ਤਾਂ ਨਹੀਂ ਬੋਲਦੇ। ਝੂਠਾਂ ਵਾਲੀ ਪੰਡ ਖੀਸੇ ਵਿੱਚ ਪਾਈ ਆ, ਸੱਚ ਤਾਂ ਨਹੀਂ ਬੋਲਦੇ। ਘਰਾਂ 'ਚ ਕਲੇਸ਼ ਵਾਲੇ ਮੁੱਢ ਬੰਨ੍ਹਤੇ ਭੈੜੀ ਫੇਸਬੁੱਕ ਨੇ। ਚੰਗੇ ਭਲੇ ਵਸਦੇ ਵਗਾ ਤੇ ਪੱਟ ਕੇ ਕਲੇਸ਼ ਬੁੱਕ ਨੇ। ਚੰਗੇ ਭਲੇ ਵਸਦੇ ਵਗਾ ਤੇ ਪੱਟ ਕੇ ਕਲੇਸ਼ ਬੁੱਕ ਨੇ।
ਅਰਜ਼ੀ ਤਲਾਕ ਵਾਲੀ ਸਾਈਨ ਕਰਤੀ, ਅੰਦਰੋਂ ਨੀ ਡੋਲਦੇ।
ਝੂਠਾਂ ਵਾਲੀ ਪੰਡ ਖੀਸੇ ਵਿੱਚ ਪਾਈ ਆ, ਸੱਚ ਤਾਂ ਨਹੀਂ ਬੋਲਦੇ। ਝੂਠਾਂ ਵਾਲੀ ਪੰਡ ਖੀਸੇ ਵਿੱਚ ਪਾਈ ਆ, ਸੱਚ ਤਾਂ ਨਹੀਂ ਬੋਲਦੇ। ਬੱਚਿਆਂ ਦਾ ਰੋਲਤਾ ਭਵਿੱਖ ਸੱਜਣੋ ਕਿਸੇ ਮਾੜੀ ਮੱਤ ਨੇ। ਵਿਛੋੜਤੇ ਮਾਸੂਮ ਬੱਚੇ ਮਾਤਾ ਪਿਤਾ ਤੋਂ ਨਿੱਕੀ ਜਿਹੀ ਚੱਕ ਨੇ। ਵਿਛੋੜਤੇ ਮਾਸੂਮ ਬੱਚੇ ਮਾਤਾ ਪਿਤਾ ਤੋਂ ਨਿੱਕੀ ਜਿਹੀ ਚੱਕ ਨੇ।
ਬਣ ਜੋ ਸਿਆਣੇ, ਕਿਤੇ ਟਾਈਮ ਲੰਘ ਜੇ, ਅੱਗੋਂ ਫਰ ਤੋਲਦੇ।
ਝੂਠਾਂ ਵਾਲੀ ਪੰਡ ਖੀਸੇ ਵਿੱਚ ਪਾਈ ਆ, ਸੱਚ ਤਾਂ ਨਹੀਂ ਬੋਲਦੇ। ਝੂਠਾਂ ਵਾਲੀ ਪੰਡ ਖੀਸੇ ਵਿੱਚ ਪਾਈ ਆ, ਸੱਚ ਤਾਂ ਨਹੀਂ ਬੋਲਦੇ। ਝੂਠਾਂ ਵਾਲੀ ਪੰਡ ਖੀਸੇ ਵਿੱਚ ਪਾਈ ਆ, ਸੱਚ ਤਾਂ ਨਹੀਂ ਬੋਲਦੇ।